ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਪੰਜਾਬੀ truckdriver Harjinder Singh ਦੀ ਅੱਜ ਅਦਾਲਤ ਦੇ ਅੰਦਰ ਹੋਈ ਹੈ ਪੇਸ਼ੀ। ਜੱਜ ਸਾਹਿਬ ਨੇ Harjinder Singh ਨੂੰ ਕੀ ਕਿਹਾ ਵੈ, Harjinder Singh ਨੂੰ ਕਿੰਨੀ ਸਜ਼ਾ ਹੋ ਸਕਦੀ ਹੈ, ਕਿੰਨੀ ਸਜ਼ਾ ਅਹ, ਵੀਰੋ ਹੋ ਸਕਦੀ ਹੈ ਜਾਂ ਹੋਈ ਹੈ, ਪੂਰੀ ਤਫਸੀਲ ਸੱਚ ਅਸੀਂ ਤੁਹਾਨੂੰ ਲਾਈਵ Harjinder Singh ਕੋਲੋਂ ਜਿਹੜੇ ਜੱਜ ਨੇ ਸਵਾਲ ਪੁੱਛੇ ਤੇ ਜੋ Harjinder Singh ਨੇ ਜਵਾਬ ਦਿੱਤਾ, ਉਹ ਤੁਹਾਨੂੰ ਲਾਈਵ ਦਿਖਾਵਾਂਗੇ ਵੀਡੀਓ। ਸੋ ਚੱਲ ਕੇ ਵੀਡੀਓ ਦੇਣੇ ਦੇ ਇਸ ਦੀ ਪੂਰੀ ਤਫਸੀਲ ਦੇ ਬਾਰੇ ਜਾਣਦੇ ਹਾਂ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਅਮਰੀਕਾ ਦੇ ਵਿੱਚ ਇੱਕ ਬਹੁਤ ਵੱਡਾ ਹਾਦਸਾ ਵਾਪਰਦਾ ਹੈ। ਤਾਂ ਅੱਜ ਤੁਹਾਨੂੰ Harjinder Singh ਦੀ ਉਹ ਵੀਡੀਓ ਦਿਖਾਉਣ ਜਾ ਰਿਹਾ ਮੈਂ, ਜਿਹੜੀ ਪੇਸ਼ੀ ਦੇ ਦੌਰਾਨ Harjinder Singh ਕਿਉਂ ਰੋ ਪਏ ਸੀ ਔਰ ਉਹਨਾਂ ਨੇ ਅੱਗੋਂ ਕਿਹਾ ਕੀ ਹੈ, ਕਿਉਂਕਿ ਜੱਜ ਸਾਹਿਬ ਦੇ ਸਾਹਮਣੇ ਸਜ਼ਾ ਦਾ ਕੀ ਪ੍ਰਾਵਧਾਨ ਹੈ। ਸਭ ਤੋਂ ਵੱਡੀ ਖਬਰ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ, ਕਿਉਂਕਿ Punjab ਦੇ ਅੰਦਰ ਇਸ ਖਬਰ ਨੇ ਤਰਥੱਲੀ ਮਚਾ ਦਿੱਤੀ ਹੈ। ਬਹੁਤ ਸਾਰੇ ਲੋਕਾਂ ਨੇ ਕਿਹਾ, ਕਹਿੰਦੇ ਜੀ ਪੰਜਾਹ ਸਾਲ ਸਜ਼ਾ Harjinder Singh ਨੂੰ ਹੋ ਗਈ ਹੈ। ਬਹੁਤ ਸਾਰੇ ਚੈਨਲਾਂ ਤੇ ਵੀਡੀਓ ਚੱਲਦੀਆਂ ਨੇ, ਕਹਿੰਦੇ ਜੀ ਪੰਤਾਲੀ ਸਾਲ ਹੋ ਗਈ ਹੈ। ਕਹਿੰਦੇ ਇੱਕ ਜਣੇ ਦੀ ਜੇਕਰ ਪੰਦਰਾਂ ਸਾਲ ਲਾਉਨੇ ਆ ਤਾਂ ਤਿੰਨ ਮੌਤਾਂ ਹੋਈਆਂ ਸੀ, ਤਿੰਨੇ ਬੰਦਿਆਂ ਦੀ ਅਲੱਗ-ਅਲੱਗ ਸਜ਼ਾ ਪੰਦਰਾਂ ਸਾਲ, ਤਾਂ ਭਾਈ ਉਹਨੂੰ ਮਿਲਾ ਕੇ ਪੰਤਾਲੀ ਸਾਲ ਕਿਹਾ ਜਾ ਰਿਹਾ ਸੀ। ਪਰ ਅੱਜ ਜਿਹੜਾ ਸੱਚ, ਪੂਰਾ ਸੱਚ ਤੁਹਾਡੇ ਸਾਹਮਣੇ ਮੈਂ ਧਰਨ ਜਾ ਰਿਹਾ, ਅਸਲੀ ਸੱਚ ਇਸ ਵੀਡੀਓ ਦੇ ਅੰਦਰ ਤੁਸੀਂ ਪਹਿਲੀ ਵਾਰ Harjinder Singh ਦੇ ਮਾਮਲੇ ਦੇ ਵਿੱਚ ਦੇਖਣ ਜਾ ਰਹੇ ਹੋ, ਕਿਉਂਕਿ ਜੱਜ ਸਾਹਿਬ ਦੇ ਸਾਹਮਣੇ ਕੋਰਟ ਦੇ ਅੰਦਰ ਜਿਹੜੀ ਪੇਸ਼ੀ ਹੋਈ ਹੈ ਤਾਂ ਉੱਥੇ ਇੱਕ ਟਰਾਂਸਲੇਟਰ ਇੱਕ ਕੁੜੀ ਖੜੀ ਸੀ ਔਰ ਉਸ ਤੋਂ ਪਹਿਲਾਂ ਜੱਜ ਸਾਹਿਬ ਬੋਲਦੇ ਨੇ, ਫਿਰ ਉਸ ਨੂੰ ਟਰਾਂਸਲੇਟਰ ਟਰਾਂਸਲੇਟ ਕਰਕੇ ਪੰਜਾਬੀ ਦੇ ਵਿੱਚ ਪੁੱਛਿਆ ਜਾਂਦਾ ਹੈ। ਤਾਂ Harjinder Singh ਅੱਗੋਂ ਕੀ ਕਹਿੰਦੇ ਨੇ ਉਹ ਤੁਸੀਂ ਆਪਣੇ ਕੰਨਾਂ ਦੇ ਨਾਲ ਸੁਣੋਗੇ, ਕਿਉਂਕਿ Harjinder Singh ਦਾ ਮੁੱਦਾ ਬੜਾ ਹਾਈਲਾਈਟ ਹੋ ਚੁੱਕਿਆ। ਅਮਰੀਕਾ ਦੇ ਵਿੱਚ ਗਲਤੀ ਦੇ ਨਾਲ ਯੂ ਟਰਨ ਮਾਰ ਦਿੱਤਾ ਸੀ ਆਪਣੇ ਟਰੱਕ ਦਾ, ਤਾਂ ਉਹ ਡਰਾਈਵਰੀ ਕਰਦੇ ਸੀ, ਤਿੰਨ ਬੰਦਿਆਂ ਦੀ ਮੌਤ ਹੁੰਦੀ ਹੈ ਇੱਕ ਕਾਰ ਦੇ ਨਾਲ, ਕਿਉਂਕਿ ਉਸ ਕਾਰ ਦੇ ਵਿੱਚ ਤਿੰਨ ਸਵਾਰ ਆ ਰਹੇ ਸੀ। ਜਦੋਂ ਉਸਨੇ ਆਪਣੇ ਟਰੱਕ ਦਾ ਯੂ ਟਰਨ ਮਾਰਿਆ ਤਾਂ ਅੱਗੋਂ ਉਧਰੋਂ ਅੱਸੀ ਦੀ ਸਪੀਡ ਤੇ ਕਾਰ ਆ ਰਹੀ ਸੀ, ਉਸ ਕਾਰ ਦੇ ਵਿੱਚ ਤਿੰਨ ਸਵਾਰ ਲੋਕ ਸੀਗੇ, ਉਹਨਾਂ ਦੀ ਮੌਤ ਹੋ ਗਈ ਹੈ। ਤਾਂ ਹੁਣ Harjinder Singh ਦਾ ਅਸਲੀ ਵੀਡੀਓ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ, ਕਿਉਂਕਿ Harjinder Singh ਕਹਿੰਦੇ ਜੀ ਰੋ ਪਏ ਨੇ। Harjinder Singh ਦੀ ਵੀਡੀਓ ਦਿਖਾਉਣ ਤੋਂ ਪਹਿਲਾਂ ਜੱਜ ਸਾਹਿਬ ਕੀ ਕਹਿ ਰਹੇ ਨੇ ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ Harjinder Singh ਰੋਂਦੇ ਕਿਉਂ ਸੀ ਉਹ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ, ਸੁਣੋ।
ਸਿੰਘ ਦੇ ਹਾਦਸੇ ਨੇ ਜਿੱਥੇ ਲੋਕਾਂ ਦੇ ਵਿੱਚ ਹੈਰਾਨੀ ਪੈਦਾ ਕਰ ਰੱਖੀ ਹੈ, ਉੱਥੇ ਹੀ ਅਨੇਕਾਂ ਹੀ ਦੇਸ਼ ਦੁਨੀਆ ਦੇ ਲੋਕ ਉਸ ਦੀ ਸਪੋਰਟ ਦੇ ਵਿੱਚ ਖੜੇ ਹੋ ਰਹੇ ਹਨ, ਕਿਉਂਕਿ ਹਰਜਿੰਦਰ ਦੀ ਗਲਤੀ ਸੀ ਕਿ ਉਸਨੇ ਯੂ ਟਰਨ ਕਿਉਂ ਲਿਆ, ਪਰ ਇਹ ਸਭ ਅਣਜਾਣੇ ਵਿੱਚ ਹੋਇਆ। ਉੱਥੇ ਹੀ ਅੱਜ ਉਸ ਦੀ ਕੋਰਟ ਦੇ ਵਿੱਚ ਸੁਣਵਾਈ ਹੋਈ, ਜਿੱਥੇ ਵੱਡੀਆਂ ਗੱਲਾਂ ਹਰਜਿੰਦਰ ਨੂੰ ਜੱਜ ਨੇ ਕਹਿ ਦਿੱਤੀਆਂ।
ਦਰਅਸਲ ਜੱਜ ਨੇ ਹਰਜਿੰਦਰ ਦੀ ਜ਼ਮਾਨਤ ਰੱਦ ਕਰ ਦਿੱਤੀ ਹੈ ਤੇ ਉਸ ਨੂੰ ਆਪਣਾ ਪੱਖ ਪੇਸ਼ ਕਰਨ ਦੇ ਲਈ ਆਪਣਾ ਵਕੀਲ ਕਰਨ ਨੂੰ ਕਹਿ ਦਿੱਤਾ।
ਤਾਂ ਹੁਣ ਜੱਜ ਦੇ ਸਾਹਮਣੇ ਜਿਹੜੀ ਸੁਣਵਾਈ ਹੋ ਰਹੀ ਸੀ, ਉਹ ਵੀਡੀਓ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ। ਚੰਗੀ ਤਰ੍ਹਾਂ ਦੇਖਿਓ ਕਿ ਅਕਸਰ Punjab ਦੇ ਵਿੱਚ ਇਸ ਖਬਰ ਦੇ ਨਾਲ ਬਹੁਤ ਸਾਰੇ ਸਾਡੇ Punjab ਦੇ ਲੋਕ ਜੁੜੇ ਨੇ, ਜਿਹੜੇ ਦੇਖਣਾ ਚਾਹੁੰਦੇ ਸੀ ਕਿ ਜੱਜ ਦੇ ਸਾਹਮਣੇ ਇਹ ਮਾਮਲਾ ਕੀ ਬੀਤਿਆ Harjinder Singh ਦੇ ਨਾਲ, ਜਿਹੜਾ ਕਿ ਪੂਰੇ Punjab ਨੂੰ ਰਵਾ ਗਿਆ। ਸੁਣੋ।
Good morning, sir. Please state your full name for the record.
Harjinder Singh ਜੀ, ਆਪਣਾ ਪੂਰਾ ਨਾਮ ਦੱਸਿਆ ਜੀ ਇਹਨਾਂ ਨੂੰ।
ਮੇਰਾ ਨਾਮ Harjinder Singh.
My name is Harjinder Singh.
Okay, thank you, sir. You have been arrested on two separate warrants, sir.
ਅਹ ਬਹੁਤ ਬਹੁਤ ਧੰਨਵਾਦ ਜੀ। ਤੋਂ ਤੁਹਾਡੀ ਨਾ ਅਸੀਂ ਦੋ ਵਾਰੀ ਤੁਹਾਨੂੰ ਫੜਿਆ ਹੈਗਾ, ਦੋ ਵੱਖਰੇ ਵੱਖਰੇ ਵਾਰੰਟਾਂ ਦੇ ਤਹਿਤ।
First arrest warrant is for three counts of vehicular homicide.
ਪਹਿਲਾ ਜਿਹੜਾ ਹੈ ਨਾ, ਉਹ ਉਹਦੇ ਉਹ ਤੁਹਾਨੂੰ ਨਾ ਸ਼ਾਇਦ ਤੁਸੀਂ ਕਿਸੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ।
Second arrest warrant is for three counts of manslaughter.
ਤੇ ਦੂਜੇ ਵਾਲਾ ਜਿਹੜਾ ਹੈਗਾ ਨਾ, ਉਹ ਤਿੰਨ ਲੋਕਾਂ ਨੂੰ ਮਾਰਨ ਵਾਸਤੇ।
Both arrest warrant affidavits were previously reviewed by a judge.
ਤੇ ਦੋਵਾਂ ਵਾਰੰਟਾਂ ਵਾਸਤੇ ਤੁਹਾਨੂੰ ਜ- ਜਿਹੜਾ ਤੁਹਾਨੂੰ ਅਸੀਂ ਫੜਿਆ ਨਾ, ਉਹਦੇ ਬਾਰੇ ਜਿੰਨੇ ਵੀ ਸਬੂਤ ਹੈਗੇ ਸੀ ਨਾ, ਅਸੀਂ ਜੱਜ ਜੱਜ ਨੇ ਦੇਖ ਲਿਆ ਸਾਰੇ ਉਹ।
Those judges each found probable cause at that time for each of the six charges.
I'll be requesting that the judge appoint
ਯਾਨੀ Harjinder Singh ਨੂੰ ਜੱਜ ਹੁਣ ਸਜ਼ਾ ਦੇਣਗੇ ਜਾਂ ਫਿਰ ਉਸ ਨੂੰ ਘੱਟ ਸਜ਼ਾ ਦੇਣਗੇ ਜਾਂ ਉਹਨੂੰ ਛੱਡਣਗੇ। ਤਾਂ ਹੁਣ Punjab ਦੇ ਲੋਕਾਂ ਦੇ ਜ਼ਿਹਨ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਸੀ। ਦਰਅਸਲ ਦੇ ਵਿੱਚ ਮਾਮਲਾ ਤਾਂ ਦਰਜ ਹੋ ਚੁੱਕਿਆ ਹੈ Harjinder Singh ਤੇ ਤਿੰਨ ਬੰਦਿਆਂ ਦਾ, ਜਿਨ੍ਹਾਂ ਦੀ ਜਾਨ ਚਲੀ ਗਈ ਹੈ। ਤਾਂ ਹੁਣ Punjab ਦੇ ਵਾਸੀ ਇਹ ਖਬਰ ਸੁਣਨ ਨੂੰ ਬੇਤਾਬ ਸੀ ਕਿ ਅਕਸਰ ਸੱਚ ਕੀ ਹੈ। ਦੇਖੋ, ਅਮਰੀਕਾ ਦੀ ਕੋਰਟ ਦੇ ਵਿੱਚ ਸੁਣਵਾਈ ਚੱਲਦੀ ਹੈ, ਤਾਂ ਜੱਜ ਦੇ ਸਾਹਮਣੇ ਉਹਦੀ ਸੁਣਵਾਈ ਚੱਲੀ ਸੀ ਪੇਸ਼ੀ ਦੇ ਦੌਰਾਨ। ਤਾਂ ਹੁਣ ਜੱਜ ਸਾਹਿਬ ਨੇ ਕੀ ਕਿਹਾ? ਇੱਕ ਵਕੀਲ ਕਰਨ ਨੂੰ ਕਿਹਾ ਤੇ Harjinder Singh ਆਪਣਾ ਜਿਹੜਾ ਵਕੀਲ ਕਰਨਗੇ। ਤਾਂ ਹੁਣ ਵਕੀਲ ਕੌਣ ਹੋਣਗੇ? ਉਹ ਵੀ ਦਰਅਸਲ ਦੇ ਵਿੱਚ Punjab ਦੇ, ਕੱਲ ਜਿਹੜੀ ਮੈਂ ਇੱਕ ਵੀਡੀਓ ਦੇ ਅੰਦਰ ਉਹਦਾ ਜ਼ਿਕਰ ਕੀਤਾ ਸੀ, ਐਡਵੋਕੇਟ ਸਵੇ ਮਾਨ ਸਾਹਿਬ, ਬਹੁਤ ਸਾਰੇ ਕੇਸਾਂ ਦੇ ਵਿੱਚ ਅਕਸਰ ਤੁਸੀਂ ਉਹਨਾਂ ਨੂੰ ਵੇਖਿਆ ਵੀ ਹੈ। ਅਮਰੀਕਾ ਦੇ ਵਿੱਚ ਜਿੰਨੇ ਵੀ ਸਾਡੇ ਐਨ ਆਰ ਆਈ ਲੋਕ ਨੇ ਪੰਜਾਬੀ, ਉਹਨਾਂ ਦੇ ਵਿੱਚ ਬਹੁਤ ਸਾਰੇ ਐਡਵੋਕੇਟ ਨੇ ਜਿਹੜੇ ਕਿ Harjinder Singh ਦੇ ਹੱਕ ਦੇ ਵਿੱਚ ਖੜ ਗਏ ਨੇ। ਤਾਂ ਹੁਣ Harjinder Singh ਨੂੰ ਸਭ ਤੋਂ ਵੱਡੀ ਗੱਲ ਕਿਹੜੀ ਹੈ ਕਿ ਭਾਈ ਸਜ਼ਾ ਕਿੰਨੀ ਹੋ ਸਕਦੀ ਹੈ? ਬਹੁਤ ਸਾਰੇ ਚੈਨਲਾਂ ਤੇ ਤੁਸੀਂ ਸੁਣ ਲਿਆ ਹੋਣਾ ਕਿ ਪੰਜਾਹ ਸਾਲ ਜਾਂ ਪੰਤਾਲੀ ਸਾਲ ਕਿਹਾ ਜਾ ਰਿਹਾ ਸੀ, ਪਰ ਦਰਅਸਲ ਦੇ ਵਿੱਚ ਅਮਰੀਕਾ ਦੀ ਕੋਰਟ ਸਭ ਤੋਂ ਵੱਡਾ ਅਨੁਮਾਨ ਹੈ ਜਿਹੜਾ Harjinder Singh ਦੇ ਕੇਸ ਦੇ ਵਿੱਚ ਕਹਿੰਦੇ ਜੀ ਅੱਠ ਸਾਲ ਤੱਕ ਦਾ ਹੀ ਪ੍ਰਾਵਧਾਨ ਹੈ, ਕਿਉਂਕਿ ਉਹਨਾਂ ਨੇ ਜਾਣਬੁੱਝ ਕੇ ਐਕਸੀਡੈਂਟ ਨਹੀਂ ਕੀਤਾ, ਇਹ ਲਾਪਰਵਾਹੀ ਦੇ ਵਿੱਚ ਜਾਂਦਾ। ਜੇਕਰ ਲਾਪਰਵਾਹੀ ਹੈ ਤਾਂ ਉੱਥੋਂ ਦੀ ਜਿਹੜੀ ਗਵਰਨਮੈਂਟ ਹੈ ਉਹ ਇਸ ਬੰਦੇ ਨੂੰ ਅੱਠ ਸਾਲ ਦਾ ਜਿਹੜਾ ਕਿ ਪ੍ਰਾਵਧਾਨ ਰੱਖੂਗੀ, ਅੱਠ ਸਾਲ ਦੀ ਸਜ਼ਾ Harjinder Singh ਨੂੰ ਹੋ ਸਕਦੀ ਹੈ। ਤਾਂ ਪਹਿਲਾਂ ਕਿਹਾ ਜਾ ਰਿਹਾ ਸੀ, ਕਹਿੰਦੇ ਜੀ ਜੇ ਪੰਜਾਹ ਸਾਲ ਹੋ ਗਈ ਤਾਂ ਫਿਰ ਇਹ ਬੰਦਾ ਬਹੁਤ ਸਾਰੇ ਸਾਲਾਂ ਬਾਅਦ, ਯਾਨੀ ਪੂਰੀ ਜ਼ਿੰਦਗੀ ਕਹਿ ਸਕਦੇ ਆ, ਬਰਬਾਦ ਹੋ ਸਕਦੀ ਸੀ। ਪਰ ਹੁਣ Harjinder Singh ਨੇ ਜਾਣਬੁੱਝ ਕੇ ਤਾਂ ਨਹੀਂ ਕੀਤਾ। ਬਹੁਤ ਸਾਰੇ ਸਾਡੇ Punjab ਦੇ ਅੰਦਰ, ਬਹੁਤ ਸਾਰੇ ਅਮਰੀਕਾ ਦੇ ਅੰਦਰ ਕੁਝ ਲੋਕ ਵੀ ਨੇ ਜਿਹਨਾਂ ਦੀ ਥਿਉਰੀ ਇਹ ਵੀ ਹੈ ਕਿ ਭਾਈ Harjinder Singh ਨੇ ਜਾਣਬੁੱਝ ਕੇ ਕਰ ਦਿੱਤਾ। ਪਰ ਦਰਅਸਲ ਦੇ ਵਿੱਚ ਜਿਹੜੀ ਉਹ ਝਲਕ ਹੈ ਉਹ ਇੱਥੋਂ ਪੈਂਦੀ ਹੈ ਕਿ ਉਹ ਬੰਦਾ ਡਰ ਚੁੱਕਿਆ ਸੀ, ਜਾਣਬੁੱਝ ਕੇ ਤਾਂ ਇਹ ਕੰਮ ਨਹੀਂ ਕੀਤਾ, ਇਹ ਵੀ ਗੱਲ ਤੈਅ ਹੈ। ਤਾਂ ਜਿੰਨੇ ਵੀ ਤੁਸੀਂ ਪੰਜਾਬੀ ਭੈਣ ਭਰਾ ਇਸ ਗੱਲ ਨੂੰ ਸੁਣ ਰਹੇ ਹੋ, Harjinder Singh ਦੇ ਮਾਮਲੇ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ Punjab ਭਰ ਦੇ ਲੋਕ ਬੜੇ ਚਿੰਤਤ ਔਰ ਦੁਖੀ ਨੇ ਇਸ ਗੱਲ ਤੋਂ ਕਿ ਇੱਕ ਮਾਂ ਪਿਓ ਦਾ ਇਕਲੌਤਾ ਨੌਜਵਾਨ ਪੁੱਤਰ ਉੱਥੇ ਫਸ ਚੁੱਕਿਆ ਹੈ, ਤਾਂ ਹੁਣ ਉਹਦੇ ਮਾਤਾ ਪਿਤਾ ਇਕੱਲੇ ਨੇ ਹਿੰਦੁਸਤਾਨ ਦੇ ਵਿੱਚ, ਯਾਨੀ ਆਪਣੇ Punjab ਦੇ ਵਿੱਚ। ਤਾਂ ਤੁਹਾਡੀ ਕੀ ਰਾਏ ਹੈ ਇਸ ਤੇ ਮੈਂ ਤੁਹਾਡਾ ਜਵਾਬ ਵੀ ਜ਼ਰੂਰ ਦੇਵਾਂਗਾ। ਤਾਂ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਵੀਰੋ, ਮੇਰੀ ਰਾਏ ਹੈ ਕਿ Harjinder Singh ਨੂੰ ਨਾ ਜਿਹੜਾ ਚੈਨਲ ਕਹਿ ਰਿਹਾ ਨਾ ਚਾਲੀ ਸਾਲ ਦੀ ਸਜ਼ਾ, ਪੰਜਾਹ ਸਾਲ ਦੀ, ਪੰਤਾਲੀ ਸਾਲ ਦੀ, ਇਸ ਤਰ੍ਹਾਂ ਦੀ ਸਜ਼ਾ ਕੋਈ ਨਹੀਂ ਹੋਏਗੀ, ਕਿਉਂਕਿ ਜਿੱਥੇ Harjinder Singh ਦੀ ਗਲਤੀ ਹੈ ਕਿ ਉਸਨੇ ਗਲਤ ਯੂ ਟਰਨ ਲਿਆ ਵਾ, ਉਹਦੇ ਨਾਲ ਨਾਲ ਹੀ ਜਿਹੜੇ ਉਹ ਗੱਡੀ ਦੇ ਡਰਾਈਵਰ ਹੈ ਉਸ ਦੀ ਵੀ ਗਲਤੀ ਹੈ। ਕਿਉਂਕਿ ਵੀਰੋ, ਕਾਨੂੰਨ ਇਹ ਹੈ ਕਿ ਜਿਹੜੀ ਗੱਡੀ ਹੈ ਜਿੰਨੀ ਉਹਦੀ ਸਪੀਡ ਹੁੰਦੀ ਹੈ ਉਹਦਾ ਦੋ ਗੁਣਾ ਉਸਦਾ ਫਾਸਲਾ ਹੋਣਾ ਚਾਹੀਦਾ ਦੂਸਰੀ ਗੱਡੀ ਤੋਂ। ਅਗਰ ਗੱਡੀ ਤੁਹਾਡੀ ਵੀਹ ਦੀ ਸਪੀਡ ਤੇ ਚੱਲ ਰਹੀ ਹੈ ਤੇ ਤੁਹਾਡਾ ਜਿਹੜਾ ਦੂਸਰੀ ਗੱਡੀ ਤੋਂ ਫਾਸਲਾ ਹੈ ਉਹ ਚਾਲੀ ਫੁੱਟ ਦਾ ਹੋਣਾ ਚਾਹੀਦਾ। ਅਗਰ ਸੌ ਦੀ ਸਪੀਡ ਤੇ ਜਾ ਰਹੇ ਜੇ ਤੇ ਦੋ ਸੌ ਫੁੱਟ ਦਾ। ਅਗਰ ਉਹ ਗੱਡੀ ਦੋ ਸੌ ਫੁੱਟ ਤੇ ਹੁੰਦੀ ਤੇ Harjinder Singh ਜਿੱਥੇ ਮਰਜ਼ੀ ਕਰ ਦਿੰਦਾ। ਉਹ ਅਗਰ ਆਪਣੇ ਬ੍ਰੇਕ ਲਾਉਂਦੇ ਤੇ ਵੀਰੋ ਗੱਡੀ ਵੀ ਉਹਨਾਂ ਦੀ ਚੰਗੀ ਸੀ, ਕਦੀ ਵੀ ਹਾਦਸਾ ਨਹੀਂ ਹੋ ਸਕਦਾ। ਔਰ ਅਗਰ ਹਾਦਸਾ ਹੁੰਦਾ ਵੀ ਤੇ ਏਡੀ ਸਲੋ ਗੱਡੀ ਨੇ ਜਾ ਕੇ ਲੱਗਣਾ ਸੀ ਕਿ ਜਿਹੜੇ ਅੰਦਰ ਪੈਸੇਂਜਰ ਸੀ ਉਹਨਾਂ ਨਾਲ ਕੋਈ ਜਾਨੀ ਨੁਕਸਾਨ ਨਹੀਂ ਸੀ ਹੋਣਾ, ਕਿਉਂਕਿ ਉਹਨਾਂ ਦੀ ਓਵਰ ਸਪੀਡ ਹੈਗੀ ਸੀ, ਫਾਸਲਾ ਜਿਹੜਾ ਮੁਕੱਰਰਾ ਫਾਸਲਾ ਸੀ ਉਸ ਤੋਂ ਬਹੁਤ ਘੱਟ ਸੀ। ਇਸ ਕਰਕੇ ਜਦੋਂ Harjinder Singh ਨੇ ਟਰੱਕ ਦਾ ਯੂ ਟਰਨ ਲਿਆ ਤੇ ਵੀਰੋ ਤੇਜ਼ ਰਫ਼ਤਾਰੀ ਦੀ ਵਜ੍ਹਾ ਤੋਂ ਜਾ ਕੇ ਉਹ ਹਿੱਟ ਹੋ ਗਏ। ਜਿੰਨਾ ਕਸੂਰਵਾਰ ਇੱਥੇ Harjinder Singh ਹੈ, ਓਨੇ ਕਸੂਰਵਾਰ ਅਮਰੀਕਾ ਦੇ ਸ਼ਹਿਰੀ ਵੀ ਹੈ। ਤੇ ਇਸ ਲਿਹਾਜ਼ ਦੇ ਨਾਲ ਅਗਰ Harjinder Singh ਦਾ ਵਕੀਲ ਇਹ ਨੁਕਤਾ ਜ਼ਰੂਰ ਸਾਹਮਣੇ ਰੱਖੇਗਾ ਤੇ Harjinder Singh ਨੂੰ ਪੰਜ ਤੋਂ ਛੇ ਸਾਲ ਦੀ ਹੀ ਸਜ਼ਾ I think ਹੋਏਗੀ। ਬਾਕੀ ਜਿਹੜੀਆਂ ਜਿਹੜੀਆਂ ਮੀਡੀਆ ਤੇ ਚੱਲ ਰਿਹਾ ਕਿ Harjinder Singh ਨੂੰ ਚਾਲੀ ਸਾਲ ਦੀ ਸਜ਼ਾ ਆ ਗਈ, ਪੰਤਾਲੀ ਦੀ, ਪੰਜਾਹ ਦੀ, ਇਹ ਸਾਰੀਆਂ ਝੂਠੀਆਂ ਖਬਰਾਂ ਮੈਂ, ਫੇਕ ਖਬਰਾਂ ਮੈਂ, ਕਿਉਂਕਿ Harjinder Singh ਦਾ ਤਾਂ ਹਜੇ ਕੇਸ ਲੱਗਾ ਹੀ ਨਹੀਂ ਹੈ। ਅੱਜ ਸੁਣਵਾਈ ਹੋਈ ਹੈ, ਜੱਜ ਸਾਹਿਬ ਨੇ ਕਿਹਾ ਵਾ ਕਿ ਆਪਣਾ ਤੁਸੀਂ ਵਕੀਲ ਲੈ ਕੇ ਆਓ, ਤੇ ਸਜ਼ਾ ਕਿੱਥੋਂ ਹੋ ਗਈ? ਹਜੇ ਟਾਈਮ ਲੱਗੇਗਾ, ਪੇਸ਼ੀਆਂ ਹੋਣਗੀਆਂ, ਫਿਰ ਇਹਦੇ ਉੱਤੇ ਸਜ਼ਾ ਦਾ ਜਿਹੜਾ ਵਾ ਉਹ ਸਾਹਮਣੇ ਆਏਗੀ। ਬਾਕੀ ਵੀਰੋ, ਤੁਹਾਡੀ ਕੀ ਰਾਏ ਹੈ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾਹ ਹਾਫਿਜ਼।